PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਵਿੱਚ PR permanent resident ਦੇ ਚਾਹਵਾਨ, ਖਾਸ ਤੌਰ ਤੇ ਪਲੱਸ 2 ਪਾਸ ਵਿਦਿਆਰਥੀਆਂ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ IRCC ਦੇ ਵੱਲੋਂ ਦੋ ਵੱਡੀਆਂ ਅਪਡੇਟ ਸਾਹਮਣੇ ਆਈਆਂ ਹਨ। IRCC ਦੇ ਵੱਲੋਂ ਆਮ ਐਕਸਪ੍ਰੈਸ ਐਂਟਰੀ ਡਰਾ ਵਿੱਚ CRS score ਲਗਭਗ 500 ਤੋਂ ਉੱਪਰ ਰਹਿਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਹਾਲ ਹੀ ਵਿੱਚ ਆਖਰੀ ਡਰਾ 505 ਤੇ ਆਇਆ। ਇਸ ਉੱਚ ਸਕੋਰ ਕਾਰਨ ਪਲੱਸ 2 ਪਾਸ ਵਿਦਿਆਰਥੀਆਂ ਲਈ PR ਲੈਣਾ ਮੁਸ਼ਕਲ ਹੋ ਗਿਆ ਹੈ। ਇਸ ਮੁਸ਼ਕਲ ਨੂੰ ਹੱਲ ਕਰਨ ਲਈ ਦੋ ਮੁੱਖ ਰਾਹ ਉੱਭਰ ਕੇ ਸਾਹਮਣੇ ਆਏ ਹਨ। PR ਲੈਣ ਲਈ ਦੋ ਵੱਡੇ ਮੌਕੇ। ਫਰੈਂਚ ਭਾਸ਼ਾ ਸਿੱਖੋ। ਫਰੈਂਚ ਭਾਸ਼ਾ ਸਿੱਖਣ ਵਾਲੇ ਉਮੀਦਵਾਰਾਂ ਨੂੰ IRCC ਵੱਲੋਂ ਲਗਾਤਾਰ ਤਰਜੀਹ ਦਿੱਤੀ ਜਾ ਰਹੀ ਹੈ। ਘੱਟ ਸਕੋਰ। ਫਰੈਂਚ ਭਾਸ਼ਾ ਦੇ ਡਰਾ ਵਿੱਚ CRS score 500 ਤੋਂ ਹੇਠਾਂ ਹੀ ਰਿਹਾ ਹੈ। ਪਿਛਲਾ ਫਰੈਂਚ ਡਰਾ 446 CRS score ਤੇ ਆਇਆ ਸੀ, ਜਿਸ ਵਿੱਚ 4500 ਲੋਕਾਂ ਨੂੰ PR ਦੇ ਸੱਦੇ ਭੇਜੇ ਗਏ ਸਨ। ਇਸ ਤੋਂ ਇਲਾਵਾ ਮਾਰਚ ਮਹੀਨੇ ਵਿੱਚ ਇਹ ਸਕੋਰ 400 ਤੋਂ ਹੇਠਾਂ ਚਲਾ ਗਿਆ ਸੀ। ਜੇਕਰ ਤੁਸੀਂ ਫਰੈਂਚ ਭਾਸ਼ਾ ਸਿੱਖ ਲੈਂਦੇ ਹੋ ਤਾਂ ਆਮ ਐਕਸਪ੍ਰੈਸ ਐਂਟਰੀ ਦੇ ਮੁਕਾਬਲੇ ਬਹੁਤ ਘੱਟ CRS score ਤੇ ਤੁਹਾਡੀ PR ਦੀ ਹੋਣ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਕੈਨੇਡਾ ਫਰੈਂਚ ਭਾਸ਼ਾ ਦਾ ਵਿਸਤਾਰ ਕਰਨਾ ਚਾਹੁੰਦਾ ਹੈ। ਅਗਲੇ ਨੰਬਰ ਦੀ ਗੱਲ ਕਰਦੇ ਹਾਂ ਜੀ, ਟਰੇਡ ਆਕੂਪੇਸ਼ਨ ਵਿੱਚ ਕੁਕਿੰਗ ਨੂੰ ਤਰਜੀਹ। IRCC ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਕੁਕਿੰਗ ਨਾਲ ਸੰਬੰਧਿਤ ਕਿੱਤਿਆਂ ਨੂੰ PR ਦੇਣ ਦੀ ਵੱਡੀ ਤਰਜੀਹ ਦਿੱਤੀ ਜਾਵੇਗੀ। ਕੈਨੇਡਾ ਹੁਣ 57% ਤੱਕ PR ਕੁੱਕਸ ਨੂੰ ਦੇਣ ਦੀ ਯੋਜਨਾ ਬਣਾ ਰਿਹਾ ਹੈ, ਖਾਸ ਕਰਕੇ PNP provincial nominee programme ਅਤੇ ਐਕਸਪ੍ਰੈਸ ਐਂਟਰੀ ਦੇ ਟਰੇਡ ਆਕੂਪੇਸ਼ਨ ਡਰਾ ਵਿੱਚ। PR ਲਈ ਸ਼ਰਤਾਂ: ਜੇਕਰ ਤੁਸੀਂ ਕੈਨੇਡਾ ਵਿੱਚ ਹੋ ਤਾਂ 6 ਮਹੀਨੇ ਤੱਕ ਕੁੱਕ ਦੀ ਸਟੱਡੀ ਅਤੇ ਅਨੁਭਵ ਹੋਣ ਤੇ ਤੁਸੀਂ PR ਲਈ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਭਾਰਤ ਤੋਂ ਕੁੱਕ ਦੇ ਤੌਰ ਤੇ PR ਦੀ ਫਾਈਲ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੇਠਾਂ ਦਿੱਤੀਆਂ ਕੁਝ ਚੀਜ਼ਾਂ ਦਾ ਧਿਆਨ ਰੱਖਣਾ, ਜੋ ਅਸੀਂ ਤੁਹਾਨੂੰ ਦੱਸਾਂਗੇ। 1 ਸਾਲ ਦੀ ਸਟੱਡੀ, 1 ਸਾਲ ਦਾ ਕੰਮ ਦਾ ਤਜਰਬਾ, ਆਈਲੈਟਸ ਦੇ ਵਿੱਚ 7 ਪਲੱਸ ਬੈਂਡ ਸਕੋਰ ਹੋਣੇ ਚਾਹੀਦੇ ਨੇ। IRCC ਹੁਣ ਸਿੱਧੇ ਤੌਰ ਤੇ ਫਰੈਂਚ ਭਾਸ਼ਾ ਬੋਲਣ ਅਤੇ ਕੁਕਿੰਗ ਟ੍ਰੇਡ ਨਾਲ ਸੰਬੰਧਿਤ ਹੁਨਰਮੰਦ ਕਾਮਿਆਂ ਨੂੰ PR ਦੇਣ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਜੇਕਰ ਤੁਹਾਡਾ CRS score ਘੱਟ ਹੈ ਤਾਂ ਉਹਨਾਂ ਦੋਵਾਂ ਵਿੱਚੋਂ ਕੋਈ ਵੀ ਰਾਹ ਤੁਹਾਡੇ ਲਈ PR ਦਾ ਸੁਪਨਾ ਪੂਰਾ ਹੋ ਸਕਦਾ ਹੈ। ਕੀ ਤੁਸੀਂ ਫਰੈਂਚ ਭਾਸ਼ਾ ਸਿੱਖਣਾ ਜਾਂ ਕਿਸੇ ਖਾਸ ਟ੍ਰੇਡ ਵਿੱਚ ਆਪਣੇ ਹੁਨਰ ਨੂੰ ਵਧਾਉਣ ਬਾਰੇ ਵਿਚਾਰ ਕਰ ਰਹੇ ਹੋ? ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੈਨੇਡਾ ਨਾਲ ਜੁੜੀਆਂ ਹੋਈਆਂ ਸਾਰੀਆਂ ਖਬਰਾਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।